إبراهيم الخطيب، أورينت نيوز، من منطقة الملاح بريف حلب الشمالي.
ਸੀਰੀਆ ਦੇ ਹੇਂਦਰਾਤ 'ਚ ਲਾਈਵ ਰਿਪੋਰਟਿੰਗ ਦੇ ਦੌਰਾਨ ਹੋਏ ਬਲਾਸਟ 'ਚ ਇੱਕ ਰਿਪੋਰਟਰ ਜ਼ਖਮੀ ਹੋ ਗਿਆ। ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਕਿ ਇੱਕ ਟੀ.ਵੀ. ਚੈਨਲ ਦਾ ਰਿਪੋਰਟਰ ਇਬਰਾਹਿਮ ਅਲਖ਼ਤੀਬ ਲਾਈਵ ਰਿਪੋਰਟਿੰਗ ਕਰ ਰਿਹਾ ਸੀ। ਇਸੇ ਦੌਰਾਨ ਕੁਝ ਦੂਰੀ ਤੇ ਜ਼ੋਰਦਾਰ ਬਲਾਸਟ ਹੁੰਦਾ ਹੈ ਅਤੇ ਰਿਪੋਰਟਰ ਜ਼ਖਮੀ ਹੋ ਜਾਂਦਾ ਹੈ। ਇਸ ਦੌਰਾਨ ਰਿਪੋਰਟਰ ਦੀ ਟੀਮ ਨੇ ਉਸ ਨੂੰ ਹਸਪਤਾਲ 'ਚ ਭਰਤੀ ਕਰਵਾ ਦਿੱਤਾ, ਜਿੱਥੇ ਇਸ ਦੀ ਹਾਲਤ ਹੁਣ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ। ਦੱਸ ਦਈਏ ਕਿ ਇਬਰਾਹਿਮ ਦੁਬਈ ਦੇ ਓਰੀਐਂਟ ਨਿਊਜ਼ ਚੈਨਲ 'ਚ ਕੰਮ ਕਰਦਾ ਹੈ। Bureau report, Jagbani TV.
Jagbani TV ਦੇ ਦਰਸ਼ਕਾਂ ਲਈ ਇੱਕ ਨਵੀਂ ਖੁਸ਼ਖਬਰੀ। ਹੁਣ ਤੁਸੀਂ ਤਾਜ਼ਾ ਖਬਰਾਂ ਸਿਰਫ ਸਾਡੀ ਮੋਬਾਈਲ ਐਪਲੀਕੇਸ਼ਨ ਤੇ ਹੀ ਨਹੀਂ, ਸਗੋਂ ਐਂਡਰੋਇਡ TV, Roku ਅਤੇ Fire TV ਤੇ ਵੀ ਵੇਖ ਸਕਦੇ ਹੋ। ਤਾਂ ਫਿਰ ਦੇਰੀ ਕਿਸ ਗੱਲ ਦੀ? ਚੁੱਕੋ ਰਿਮੋਟ ਤੇ ਇੰਸਟਾਲ ਕਰੋ Jagbani ਟੀਵੀ ਦੀ ਐਪਲੀਕੇਸ਼ਨ ਤੇ ਜਾਣੋ ਦੁਨੀਆ ਦੀ ਹਰ ਖਬਰ।